ok so higher purpose of life so ਇਹਦੇ ਆ ਤਿੰਨ ਸਟੇਜਾਂ ਗੁਰੂ ਸਾਹਿਬ ਨੇ ਡਿਫਾਈਨ ਕੀਤਾ ਮੈਂ ਸਿੱਖ ਧਰਮ ਦੇ ਬੇਸ ਤੇ ਬੋਲ ਦਿੰਨਾ ਬਿਕਾਜ਼ ਮੈਨੂੰ ਉਹਦਾ ਜਿਆਦਾ ਪਤਾ ਹ ਸੋ ਵੈਸੇ ਵੀ ਫਿਲਾਸਫੀਕਲ ਐਸਪੈਕਟ ਤੇ ਕੀ ਆ ਪਰਪਸ ਆਫ ਲਾਈਫ ਕੀ ਆ ਸੋ ਸਟੇਜ ਆਪਣੀਆਂ ਸਟੇਜ ਆ ਆਪਣੀ ਸਟੇਜ 1 ਜਿਹੜੀ ਹੈਗੀ ਆ ਉਹ ਬੇਸਿਕਲੀ ਹੈਗੀ ਆ ਕਿ ਜਿਹੜੀ ਆ ਬਾਡੀ ਆਪਣੀ ਇਹਨੂੰ ਆਪਾਂ ਨੇ ਜਿਉਂਦੇ ਰੱਖਣਾ ਫਿਜ਼ੀਕਲ ਆ ਸਾਰਾ ਕੁਝ ਸਾਰੀ ਜੱਦੌਜਾਇਦ ਜਿਹੜੀ ਆ ਆਪਾਂ ਘਰ ਖਰੀਦਦੇ ਆ ਘਰ ਮੌਰਗੇਜ ਪੇ ਅਫ ਕਰਦੇ ਆ ਕੰਮ ਤੇ ਜਾਂਦੇ ਆ ਪੈਸੇ ਲਿਆਣੇ ਆ ਉੱਪਰ ਡੋਮਿਨੈਂਟਲੀ ਆਪਾਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਪੁਰਾਣੇ ਜ਼ਮਾਨੇ ਵਿੱਚ ਆਪਾਂ ਤੀਰ ਮਾਰ ਕੇ ਜਾਨਵਰ ਨੂੰ ਮਾਰ ਕੇ ਲਿਆਦੇ ਸੀ ਅੱਗ ਬਾਲ ਕੇ ਉਹਨੂੰ ਰੋਸਟ ਕਰਕੇ ਖਾ ਲਿਆ ਪੁਰਾਣੇ ਜ਼ਮਾਨੇ ਵਿੱਚ ਬਹੁਤ ਬਹੁਤ ਪੁਰਾਣੇ ਜ਼ਮਾਨੇ ਵਿੱਚ ਰਾਈਟ ਉਦੋਂ ਵੀ ਆਪਣੀ ਸਟੇਜ 1 ਦੀ ਲਾਈਫ ਸੀ ਆਪਾਂ ਨੇ ਫਿਜ਼ੀਕਲ ਆਪਣੇ ਆਪ ਨੂੰ ਜਿਉਂਦੇ ਰੱਖਣਾ ਇਹ ਪਹਿਲੀ ਪਰਪਸ ਆਫ ਲਾਈਫ ਆ ਇਹ ਲੋਅਰ ਪਰਪਸ ਆਫ ਲਾਈਫ ਆ ਵੀ ਤੁਸੀਂ ਜਿਉਂਦੇ ਰੱਖਣਾ ਲੇਕਿਨ ਇੱਕ ਟਾਈਮ ਜ਼ਿੰਦਗੀ ਚ ਐਸਾ ਆਂਦਾ ਜਦੋਂ ਤੁਹਾਨੂੰ ਤੁਹਾਡੇ ਕੋਲੇ ਇਨਫ ਇਨਫ ਹੋ ਜਾਂਦਾ ਕਿ ਤੁਸੀਂ ਆਪਣੀ ਫਿਜ਼ੀਕਲ ਲਾਈਫ ਨੂੰ ਜਿਉਂਦੇ ਰੱਖ ਸਕਦੇ ਹੋ ਆਪਾਂ 15 17 ਡਾਲਰ ਤੇ ਕੰਮ ਕਰੀਏ ਤਾਂ ਆਪਾਂ ਆਪਣੀ ਫਿਜ਼ੀਕਲ ਨੂੰ ਕੈਨੇਡਾ ਦੇ ਵਿੱਚ ਆਪਾਂ ਜਿਉਂਦੇ ਰੱਖ ਸਕਦੇ ਹਾਂ ਜੇ ਇੱਕ ਬੰਦਾ ਕੋਈ 17 18 ਡਾਲਰ ਤੇ ਕੰਮ ਕਰ ਲਵੇ ਉਹ ਆਪਣੇ ਆਪ ਨੂੰ ਜਿਉਂਦਾ ਰੱਖ ਸਕਦਾ ਕੈਨੇਡਾ ਚ ਵਧੀਆ ਨਹੀਂ ਹੋਊਗਾ ਪਰ ਦੈਟਸ ਓਕੇ ਦੇਖਣ ਸਰਵਾਈਵ ਹੁਣ ਜੇ ਮੈਂ 25 30 ਡਾਲਰ ਮੈਨੂੰ ਘੰਟੇ ਦੇ ਮਿਲਣ ਲੱਗ ਜਾਂਦੇ ਆ ਤਾਂ ਇਹਦਾ ਮਤਲਬ ਆ ਕਿ ਮੈਂ ਉਸ ਫਿਜ਼ੀਕਲ ਲਾਈਫ ਨਾਲੋਂ ਹੁਣ ਮੈਨੂੰ ਕੁਝ ਹਾਇਰ ਲੈਵਲ ਦੀ ਜ਼ਿੰਦਗੀ ਜਿਉਣੀ ਪੈਣੀ ਆ ਉਹ ਫਿਰ ਆndi ਹੈਗੀ ਆ ਸਟੇਜ 2 ਚ ਉਹਦੇ ਵਿੱਚ ਤੁਸੀਂ ਆਪਣਾ ਜਿਹੜਾ ਤੁਹਾਡਾ ਮਾਈਂਡ ਆ ਜਾਂ ਜਿਹਨੂੰ ਤੁਸੀਂ ਕਹਿ ਸਕਦੇ ਮੈਂ ਦਿਲ ਦੀ ਸੋਚ ਰੱਖਦਾ ਮੈਂ ਦਿਲ ਰੱਖਦਾ ਉਹਦੇ ਚ ਤੁਹਾਨੂੰ ਤੁਸੀਂ ਉੱਤਰਦੇ ਆਂ ਤੁਹਾਨੂੰ ਐਕਚੁਅਲੀ ਇਹਦੇ ਚੋਂ ਨਿਕਲ ਕੇ ਇਹਦੇ ਚ ਆਣਾ ਪੈਂਦਾ ਇਹਦੇ ਚ ਆਣ ਵਾਸਤੇ ਤੁਹਾਨੂੰ ਆਲਟ ਕੰਪੈਸ਼ਨ ਆਲਟ ਦਾ ਮਤਲਬ ਹੈਗਾ ਪੋਇਟਰੀ ਡਰਾਮਾ 뮤ਜ਼ਿਕ ਇਹ ਸਾਰੀਆਂ ਚੀਜ਼ਾਂ ਇਹ ਆਲਟ ਦਾ ਮਤਲਬ ਇਹ ਹੈ ਰਾਈਟ ਕੰਪੈਸ਼ਨ ਫਿਰ ਆਂਦਾ ਕਿ ਤੁਸੀਂ ਆਪਣੇ ਆਪ ਨੂੰ ਇੰਟੈਲੈਕਚੁਅਲ ਜਿਹੜੇ ਬੰਦੇ ਆ ਉਹਨਾਂ ਨਾਲ ਥੋੜੀ ਸੰਗਤ ਹੋਣੀ ਚਾਹੀਦੀ ਹੈ ਇੰਟੈਲੈਕਚੁਅਲ ਬੰਦੇ ਆ ਜਿਹੜੇ ਨਾਰਮਲ ਬੰਦੇ ਨਹੀਂ ਗੇ ਇਹ ਨਹੀਂ ਕਿ ਮੇਰਾ ਮੇਰਾ ਕਬੀਲਾ ਬਹੁਤ ਆ ਤੇ ਮੇਰੇ ਚਾਚੇ ਤਾਏ ਮਾਮੇ ਮੈਂ ਉਹਨਾਂ ਦੇ ਵਿੱਚ ਹੀ ਸਾਰੀ ਜ਼ਿੰਦਗੀ ਕਰਾਂ ਨਾ ਉਹ ਕਹਿੰਦੇ ਬਾਹਰ ਨਿਕਲੋ ਉਹ ਜਿਹੜੇ ਆ ਉਹ ਇੱਥੇ ਆਣਗੇ ਤੁਹਾਡੇ ਜਿਹੜੇ ਫੈਮਿਲੀ ਰਿਲੇਸ਼ਨਸ ਆ ਆ ਜਿਹੜੀ ਸੈਕੰਡ ਸਟੇਜ ਆ ਇੱਥੇ ਜਿਹੜਾ ਰਿਲੇਸ਼ਨਸ਼ਿਪ ਆ ਉਹ ਬੁੱਧੀਜੀਵੀਆਂ ਨਾਲ ਬੰਦੇ ਜਿਹੜੇ ਹਾਇਰ ਲੈਵਲ ਦੀ ਸੋਚ ਰੱਖਦੇ ਆ ਜਿਹੜੇ ਡਿਫਰੈਂਟ ਸੋਚਦੇ ਆ ਜਿਹੜੇ ਤੁਹਾਡੇ ਮਨ ਨੂੰ ਜਿਹੜੇ ਤੁਹਾਡੇ ਮਨ ਨੂੰ ਸ਼ਾਂਤ ਕਰਦੇ ਆ ਜਿਹੜੀਆਂ ਚੀਜ਼ਾਂ ਨਾਲ ਤੁਹਾਡਾ ਸ਼ਾਂਤ ਹੁੰਦਾ ਜਿਵੇਂ ਸਮੁੰਦਰ ਦੇ ਕਿਨਾਰੇ ਵਾਕ ਕਰਨੇ ਸਮੁੰਦਰ ਦੇ ਕਿਨਾਰੇ ਜਿਹੜੇ ਬੰਦੇ ਇਸ ਸਟੇਜ ਚੋਂ ਇਸ ਸਟੇਜ ਚ ਨਹੀਂ ਨਿਕਲਦੇ ਇੱਥੋਂ ਇੱਥੇ ਨਹੀਂ ਆਉਂਦੇ ਉਹਨਾਂ ਵਾਸਤੇ ਸਮੁੰਦਰ ਦੇ ਕਿਨਾਰੇ ਵਾਕ ਕਰਨੀ ਬੇਵਕੂਫੀ ਆ ਉਹ ਕਹਿਣਗੇ ਜੇ ਤੂੰ 4 ਘੰਟੇ ਸਮੁੰਦਰ ਦੇ ਪਹਿਲਾਂ ਗਿਆ ਪਹਿਲਾਂ ਤਾਂ ਤੂੰ ਕਾਰ ਡਰਾਈਵ ਕਰਕੇ ਸਮੁੰਦਰ ਲੱਭਿਆ ਫੇਰ ਤੂੰ ਕਹਿੰਦੇ ਪਾਰਕਿੰਗ ਤੇ 40 ਡਾਲਰ ਦਿੱਤੇ ਫੇਰ ਤੂੰ ਕਹਿੰਦੇ ਸਮੁੰਦਰ ਦੇ ਕਿਨਾਰੇ ਤੁਰਿਆ ਕਹਿੰਦੇ ਜੇ ਤੂੰ 6 ਘੰਟੇ ਕੰਮ ਕਰ ਲੈਂਦਾ ਤਾਂ 150 ਤੇ ਤੈਨੂੰ ਦਿਹਾੜੀ ਪਈ ਜਾਂਦੀ ਤੇ ਤੂੰ ਸਿਆਣਾ ਕਿ ਮੈਂ ਸਿਆਣਾ ਕਹਿੰਦਾ ਮੈਂ ਤਾਂ ਕੰਮ ਕਰਕੇ 150 ਲੈ ਆਇਆ ਤੂੰ ਕਹਿੰਦਾ 580 ਡਾਲਰ ਖਰਚ ਕਰਕੇ ਕਹਿੰਦਾ ਵਾਕ ਕੀਤੀ ਜਿਹੜਾ ਐਸ ਸਟੇਜ 'ਚ ਬੰਦਾ ਉਹ ਐਸ ਸਟੇਜ ਦੇ ਬੰਦੇ ਨੂੰ ਬੇਬਕੂਬ ਸਮਝਦਾ ਸਰ ਲਿਆ ਨਾ ਆ ਜਿਹੜੀਆਂ ਚੀਜ਼ਾਂ ਹੁਣ ਜੇ ਆਪਾਂ ਦੇਖੀਏ ਇੱਕ ਪਾਸੇ ਆਪਾਂ ਕਹਿ ਸਕਦੇ ਆ ਵੀ ਮੈਂ ਇਹ ਸਮਝਣਾ ਚਾਹਨਾ ਵੀ ਮੇਰੇ ਗੁਰੂ ਨੇ ਲਿਖਿਆ ਕੀਆ ਜਪਜੀ ਸਾਹਿਬ ਚ ਤੇ ਮੈਂ ਥੋੜਾ ਜਿਹਾ ਬੈਠਾ ਬੈਠ ਕੇ ਮੈਂ ਟਾਈਮ ਲਾਵਾ ਟਾਈਮ ਲਾ ਕੇ ਮੈਂ ਪੜਾਂ ਹੁਣ ਮੈਂ 2 ਘੰਟੇ ਪੜਿਆ ਦੂਸਰੇ ਬੰਦੇ ਨੂੰ ਆਪਾਂ ਦੱਸਦੇ ਆ ਵੀ ਮੈਂ ਅੱਜ 2 ਘੰਟੇ ਜਪਜੀ ਸਾਹਿਬ ਪੜਿਆ ਤੇ ਮੈਂ ਇੱਕ ਪੌੜੀ ਸਮਝਣ ਦੀ ਕੋਸ਼ਿਸ਼ ਕੀਤੀ ਮੈਂ ਸਮਝ ਕੇ ਆਪਣੀ ਜ਼ਿੰਦਗੀ ਚ ਲਾਣਾ ਉਹ ਕਹਿੰਦਾ ਅੱਛਾ ਕਹਿੰਦਾ ਯਾਰ ਤੂੰ ਤੇਰੇ ਹਾਲ ਦਾ ਵੀ ਮੂਰਖ ਨਹੀਂ ਗਾਉ ਤੁਸੀਂ ਪੁੱਛਦੇ ਹੋ ਵੀ ਕਿਉਂ ਉਹ ਕਹਿੰਦਾ ਮੈਂ 2 ਦੋ ਘੰਟਿਆਂ 'ਚ 50 ਡਾਲਰ ਕਮਾ ਲੇ ਕਹਿੰਦਾ ਮੇਰੇ ਕਹਿੰਦਾ 50 ਡਾਲਰ ਕਮਾਣਗੇ ਤੇ ਤੂੰ ਕਹਿੰਦਾ ਜੱਜੀ ਸਾਹਿਬ ਚੋਂ ਕੀ ਕੱਢ ਲਿਆ ਓਏ ਸੋ ਜਿਹੜੀਆਂ ਤੁਸੀਂ ਐਕਟੀਵਿਟੀ ਐਸ ਸਟੇਜ 'ਚ ਕਰਦੇ ਹੋ ਉਹ ਐਸ ਸਟੇਜ ਵਾਲੇ ਬੰਦੇ ਤੁਹਾਨੂੰ ਪਾਗਲ ਸਮਝਦੇ ਆ ਹੁਣ ਜਦੋਂ ਤੁਸੀਂ ਇੱਧਰ ਆ ਗਏ ਤੁਸੀਂ ਕਹੋਗੇ ਮੈਂ ਡੌਰੀ ਨਹੀਂ ਲੈਣੀ ਮੈਂ ਨਹੀਂ ਕੈਪ ਬਲੀਵ ਕਰਦਾ ਰਾਈਟ ਕਿਉਂਕਿ ਤੁਸੀਂ ਹੁਣ ਸੈਕੰਡ ਸਟੇਜ 'ਚ ਆ ਜਿਹੜੇ ਬੰਦੇ ਇੱਥੇ ਸਟਾਕਾ ਉਹ ਤਾਂ ਤੁਹਾਨੂੰ ਪਾਗਲ ਸਮਝਣਗੇ ਉਹ 25 ਲੱਖ ਮਿਲਦਾ ਲੈ ਪਾਸੇ ਕਰ ਕੀ ਤਕਲੀਫਾ ਤੈਨੂੰ ਤੇਰੇ ਕਹੇ ਤੇ ਕਿਹੜਾ ਸਮਾਜ ਨੇ ਕੁਝ ਹੋ ਜਾਣਾ ਤੂੰ ਲੈ ਕੇ ਆਪਣੇ ਮਤਕ ਆਪਣੇ ਮਾਪਿਆਂ ਨੂੰ ਦੇ ਦੇ ਸੋ ਆ ਜਿਹੜੀ ਸਟੇਜ ਆ ਆ ਜਿਹੜੀ ਸਟੇਜ ਆ ਇਹ ਡਿਫਰੈਂਟ ਤੁਹਾਨੂੰ ਜ਼ਿੰਦਗੀ ਜਿਉਣ ਨੂੰ ਪਰਸੂ ਕੁਸ਼ ਕਰਦੀ ਆ ਇਹਦੇ ਤੋਂ ਹੁਣ ਆਪਾਂ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ ਕਿਸੇ ਨਾਲ ਆਪਾਂ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ ਇਸ ਸਟੇਜ ਇਹਦੇ 'ਚ ਡਿਸਕ੍ਰਿਮੀਨੇਸ਼ਨ ਕਿਉਂਕਿ ਕਾਸਟ ਸਿਸਟਮ ਵੀ ਆਪਣੇ ਇੰਡੀਆ 'ਚ ਆਹ ਸਟੇਜ 'ਚ ਜਦੋਂ ਤੁਸੀਂ ਸੋਚ ਤੁਹਾਡਾ ਮਨ ਦੀ ਸੋਚ ਆ ਗਈ ਤੁਸੀਂ ਕਹਿੰਦੇ ਹੋ ਵੀ ਨਹੀਂ ਮੈਂ ਕਿਸੇ ਨਾਲ ਵਿਤਕਰਾ ਨਹੀਂ ਕਰਨਾ ਹੁਣ ਜਦੋਂ ਤੁਸੀਂ ਕਹੋਗੇ ਵੀ ਨਹੀਂ ਮੈਂ ਨਹੀਂ ਕਿਸੇ ਨਾਲ ਵਿਤਕਰਾ ਕਰਨਾ ਮੈਂ ਤਾਂ ਜਿਹੜੇ ਸਾਡੇ ਪਿੰਡ ਦੇ ਗਰੀਬ ਆ ਮੈਂ ਤਾਂ ਉਹਨਾਂ ਨਾਲ ਬੈਠ ਕੇ ਰੋਟੀ ਖਾਣੀ ਆ ਥੋਡੇ ਤਾਂ ਗੱਲ ਪੈ ਜਾਣਗੇ ਤੁਹਾਡੇ ਮਾਪੇ ਉਹ ਕਹਿੰਦੇ ਦਿਮਾਗ ਖਰਾਬ ਆ ਤੂੰ ਕਹਿੰਦੇ ਇੱਥੇ ਆ ਕੇ ਤੋਂ ਕੈਨੇਡਾ ਤੋਂ ਚਲੇ ਜਾਏਂਗਾ ਰਹਿਣਾ ਤਾਂ ਸਾਰੀ ਉਮਰ ਇੱਥੇ ਹੀ ਆ ਤੂੰ ਕਹਿੰਦਾ ਕੀ ਕਰੀ ਜੰਨਾ ਸੁਣਿਆ ਇਹੋ ਜੀਆਂ ਗੱਲਾਂ ਵੀ ਹੁੰਦੀਆਂ ਆਪਣੇ ਪਿੰਡਾਂ 'ਚ ਹਨ ਉਹ ਕਹਿੰਦਾ ਵੀ ਤੂੰ ਜਾ ਉੱਥੇ ਤੂੰ ਐਵੇਂ ਇੱਥੇ ਮਹੀਨਾਕ ਵਾਸਤੇ ਰਹਿਣ ਆਇਆ ਤਾਂ ਸਾਡਾ ਇੱਥੇ ਤੂੰ ਕੰਮ ਨਾ ਨਾ ਖਰਾਬ ਕਰੀ ਉਹ ਉਹ ਐਸ ਸਟੇਜ ਤੋਂ ਬਾਹਰ ਨਹੀਂ ਨਿਕਲਦੇ ਸੋ ਹਾਇਰ ਪਰਪਸ ਆਫ ਲਾਈਫ ਹੈਗਾ ਕਿ ਤੁਸੀਂ ਸਟੇਜ 2 ਦੀ ਜ਼ਿੰਦਗੀ ਕ੍ਰੀਏਟ ਕਰ ਸਕਦੇ ਹੋ ਆਪਣੀ ਜਿੱਥੇ ਤੁਹਾਨੂੰ ਸ਼ਾਂਤੀ ਮਿਲੇ ਇੱਥੇ ਸ਼ਾਂਤੀ ਨਹੀਂ ਮਿਲ ਸਕਦੀ ਕਿਉਂਕਿ ਇੱਥੇ ਦੌੜ ਲੱਗੀ ਹੋਈ ਆ ਕਿਤੇ ਪਹੁੰਚਣਾ ਤੁਸੀਂ ਘਰ ਫ੍ਰੀ ਕਰਨਾ bizness ਸੈੱਟ ਕਰਨਾ ਬੈਂਕ ਬੈਲਰ ਚਾਹੀਦਾ ਇਲੈਕਸ਼ਨਾਂ ਲੜਨੀਆਂ ਸਪੀਚਾਂ ਦੇਣੀਆਂ ਰਾਈਟ ਇੱਥੇ ਕਿਤੇ ਪਹੁੰਚਣਾ ਇਹ ਸਟੇਜ 1 ਦੀ ਲੜਾਈ ਆ ਆ ਸਟੇਜ 2 ਦੀ ਆ ਇਥੇ ਹੁਣ ਤੁਸੀਂ ਤੁਹਾਨੂੰ ਪਤਾ ਆਵੇ ਤੁਹਾਡੇ ਕੋਲੇ ਹੈਗਾ ਕੋਈ ਫਰਕ ਨਹੀਂ ਪੈਂਦਾ ਜੇ ਮੇਰਾ 2000 ਦਾ ਸਕੁਅਰ ਫੀਟ ਦਾ ਘਰ ਆ ਕੇ 1200 ਸਕੁਅਰ ਫੀਟ ਦਾ ਹੋ ਸਕਦਾ ਮੈਂ ਅਪਾਰਟਮੈਂਟ ਚ 700 ਸਕੁਅਰ ਫੀਟ ਹੀ ਹੋਵੇ ਮੇਰਾ ਪਰ ਮੈਂ ਕੰਫਰਟੇਬਲ ਹਾਂ ਜਿੱਥੇ ਵੀ ਹੈਗਾ ਮੈਂ ਕੰਫਰਟੇਬਲ ਹਾਂ ਦਿਸ ਇਜ਼ ਫਾਈਨ ਵਿਦ ਮੀ ਹੁਣ ਮੇਰੇ ਨਾਲ ਗੱਲ ਕਰੋ ਵੀ ਬੁੱਧੀ ਜੀ ਵੀ ਕੋਈ ਸੁਰਜੀਤ ਪਾਤਰ ਆਇਆ ਕਿਤੇ ਆਪਣੀ ਪੋਇਟਰੀ ਪੜ੍ਹਨ ਮੈਂ ਉਹਨੂੰ ਸੁਣਨ ਜਾਊਂਗਾ ਵਰਸਸ ਕਿ ਮਿਸ ਪੂਜਾ ਆਈ ਆ ਮੈਂ ਉਹਨੂੰ ਸੁਣਨ ਜਾਊਂਗਾ ਡਿਪੈਂਡ ਕਰਦਾ ਇਥੇ ਡਿਫਰੈਂਟ ਹੈ ਹਾਰਟਸ ਫੀਲਿੰਗਸ ਤੇ ਲਾਈਕਿੰਗਸ ਆ ਇਥੇ ਡਿਫਰੈਂਟ ਫਿਰ ਇੱਕ ਥਰਡ ਸਟੇਜ ਆਂਦੀ ਆ ਸੋ ਤਿੰਨ ਸਟੇਜਾਂ ਉਥੇ ਤੁਹਾਡੀ ਆਤਮਾ ਦੀ ਪੂਰਤੀ ਹੁੰਦੀ ਆ ਇਥੇ ਮਨ ਦੀ ਪੂਰਤੀ ਹੁੰਦੀ ਆ ਇਥੇ ਸਰੀਰ ਦੀ ਪੂਰਤੀ ਹੁੰਦੀ ਆ ਆ ਸਰੀਰ ਦੀ ਆ ਆ ਮਨ ਦੀ ਆ ਇਥੇ ਆਤਮਾ ਦੀ ਪੂਰਤੀ ਹੁੰਦੀ ਆ ਇਹ ਬਹੁਤ ਹੀ ਹਾਇਰ ਲੈਵਲ ਦੀ ਕੌਨਸ਼ੀਅਸ ਆ ਜਦੋਂ ਤੁਸੀਂ ਖੁਦ ਇੰਟੈਲੈਕਚੁਅਲ ਬਣਦੇ ਆ ਜਦੋਂ ਤੁਹਾਡੇ ਅੰਦਰ ਵਿਤਕਰਾ ਖਤਮ ਹੋ ਜਾਂਦਾ ਤਾਂ ਇੱਥੇ ਤੁਸੀਂ ਪਰਫੈਕਟ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਤੁਸੀਂ ਡਿਸਕ੍ਰਿਮੀਨੇਸ਼ਨ ਖਤਮ ਕਰਦੇ ਆ ਡਿਸਕ੍ਰਿਮੀਨੇਸ਼ਨ ਤੋਂ ਭਾਵ ਹੈਗਾ ਦਵੰਦ ਦਾ ਜਾਨੀ ਡਾਈਕਾਟਮੀ ਇੰਗਲਿਸ਼ ਵਿੱਚ ਦਵੰਦ ਨੂੰ ਕਹਿੰਦੇ ਆ ਡਾਈਕਾਟਮੀ ਆ ਖਤਮ ਕਰਦੇ ਹੋ ਹੁਣ ਜੇ ਆਪਾਂ ਗੁਰੂ ਸਾਹਿਬ ਨੂੰ ਦੇਖੀਏ ਉਹਨਾਂ ਦੀ ਜ਼ਿੰਦਗੀ ਦੇਖੀਏ ਉਹਨਾਂ ਨੇ ਹਾਂ ਦਵੰਦ ਤੇ ਡਿਸਕ੍ਰਿਮੀਨੇਸ਼ਨ ਕਿਵੇਂ ਖਤਮ ਕੀਤਾ ਆਪਣਾ 10ਵੇਂ ਗੁਰੂ ਦੀ ਆਪਾਂ ਐਗਜ਼ਾਮਪਲ ਲਈਏ ਲੜਾਈ ਹੋਣੀ ਸੀ ਲੜਾਈ ਹੋ ਰਹੀ ਆ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮੇਰਾ ਮੁੰਡਾ ਜਾਊਗਾ ਕਿ ਨਹੀਂ ਜਾਊਗਾ ਉਹਨਾਂ ਨੇ ਕਿਹਾ ਵੀ ਘਟ ਰੈਡੀ ਐਂਡ ਨਾਓ ਤੇਰਾ ਜੱਥਾ ਜਾ ਰਿਹਾ ਪਾਜਵੰਦਿਆਂ ਦਾ ਰਾਈਟ ਉਹਨਾਂ ਨੇ ਇਹ ਕੋਈ ਡਿਸਕ੍ਰਿਮੀਨੇਸ਼ਨ ਨਹੀਂ ਕੀਤਾ ਕਿਸੇ 'ਚ ਉਹਨਾਂ ਦੀ ਕੋਈ ਡਿਕਾਟੋਮੀ ਨਹੀਂ ਸੀ ਕਿਉਂ ਕਿਉਂਕਿ ਉਹ ਐਸ ਲੈਵਲ ਤੇ ਵੀ ਨਹੀਂ ਸੀ ਐਸ ਤੇ ਵੀ ਨਹੀਂ ਸੀ ਉਹ ਇੱਥੇ ਆ ਚੁੱਕੇ ਸੀ ਉਹਨਾਂ ਨੂੰ ਹੁਣ ਡਿਸਕ੍ਰਿਮੀਨੇਸ਼ਨ ਨਹੀਂ ਲੱਗਦਾ ਆਪਣੇ ਪ੍ਰਾਇਸ 'ਚ ਕੋਈ ਫਰਕ ਨਹੀਂ ਸਾਰੇ ਇੱਕੋ ਜਿਹੇ ਤਾਂ ਜੋ ਕਹਿੰਦੇ ਸੀ ਵੀ ਲੈ ਜੇ ਮੇਰੇ ਕੰਨਾਂ 'ਚ ਚਾਰ ਮਾਰ ਕੇ ਤਾਂ ਮੇਰੇ ਤਾਂ ਕਹਿੰਦਾ ਲੱਖਾਂ ਹੀ ਹੋਰ ਹੈਗੇ ਆ ਉਹ ਜਿਹੜੀ ਸੋਚ ਆ ਕਿੱਥੋਂ ਆਂਦੀ ਆ ਉਹ ਉਹ ਹਾਇਰ ਪਰਪਸ ਆਫ ਲਾਈਫ ਚੋਂ ਆਂਦੀ ਆ ਫੇਰ ਤੁਹਾਡਾ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਪਿਆਰ ਹੁੰਦਾ ਤੁਸੀਂ ਮੋਹ ਟੁੱਟਦਾ ਆਹ ਦੋ ਸਟੇਜਾਂ ਦੇ ਵਿੱਚ ਤੁਹਾਡਾ ਮੋਹ ਆ ਆਹ ਸਟੇਜ ਦੇ ਵਿੱਚ ਤੁਹਾਡਾ ਪਿਆਰ ਪੈਂਦਾ ਰੀਅਲ ਪਿਆਰ ਪੈਂਦਾ ਕੋਈ ਵੀ ਚਾਹੇ ਹੋ ਤੁਸੀਂ ਆਮ ਕੁਰਾਨ ਨੂੰ ਪੜੋ ਚਾਹੇ ਬਾਈਬਲ ਨੂੰ ਪੜੋ ਚਾਹੇ ਗੁਰੂ ਗ੍ਰੰਥ ਸਾਹਿਬ ਨੂੰ ਪੜੋ ਚਾਹੇ ਭਗਵਤ ਗੀਤਾ ਨੂੰ ਪੜੋ ਉਹ ਐਸ ਐਸ ਐਸਪੈਕਟ ਤੋਂ ਲਿਖੀ ਗਈਆਂ ਕਤਾਬਾਂ ਐਸ ਐਸਪੈਕਟ ਤੋਂ ਉਹਨੂੰ ਜਦੋਂ ਆਪਾਂ ਐਸ ਸਟੇਜ 'ਚ ਪੜਦੇ ਆਂ ਆਪਾਂ ਕਹਿੰਦੇ ਯਾਰ ਸਮਝ ਹੀ ਨਹੀਂ ਆਇਆ ਆਈ ਡੋਨਟ ਨੋ ਕੀ ਲਿਖਿਆ ਹੋਇਆ ਪਤਾ ਨਹੀਂ ਇਹ ਕੀ ਕੀ ਲਿਖਿਆ ਉਹਨੂੰ ਸਮਝਣ ਵਾਸਤੇ ਆਪਾਂ ਨੂੰ ਐਸ ਸਟੇਜ 'ਚ ਉਤਰਨਾ ਪੈਂਦਾ ਉਹਨੂੰ ਕਹਿੰਦੇ ਆਪਾਂ ਹਾਇਰ ਪਰਪਸ ਆਫ ਲਾਈਫ ਭਈ ਇਹ ਵੀ ਕੀ ਹੋਇਆ ਉਹਦੇ ਪਾਸ਼ ਦੀ ਬੜੀ ਵਧੀਆ ਪੋਇਟਰੀ ਹੈਗੀ ਆ ਸਵੇਰੇ ਘਰੋਂ ਨਿਕਲਣਾ ਕੰਮ ਤੇ ਤੇ ਕੰਮ ਤੋਂ ਘਰ ਆ ਜਾਣਾ ਹੈ ਨਾ ਵੀ ਇਹੀ ਤਾਂ ਜ਼ਿੰਦਗੀ ਨਹੀਂ ਨਾ ਵੀ ਸਵੇਰੇ ਉੱਠਿਆ ਕੰਮ ਤੇ ਚਲੇਗਾ ਕੰਮ ਤੋਂ ਫਿਰ ਘਰ ਆ ਗਿਆ ਤੇ ਫਿਰ ਬੈ ਗਿਆ ਉਹਨੇ ਵੀ ਹਾਇਰ ਪਰਪਸ ਦੀ ਗੱਲ ਕੀਤੀ ਆ ਵੀ ਆ ਜਿਹੜੀਆਂ ਤਿੰਨ ਸਟੇਜਾਂ ਇਹਦੇ ਵਿੱਚ ਦੀ ਆਪਾਂ ਨਿਕਲਣਾ ਕਿਵੇਂ ਆ ਜੇ ਆਪਾਂ ਇਹਦੇ ਵਿੱਚ ਦੀ ਨਿਕਲ ਆਈਏ ਨਾ ਇੱਕ ਵਾਰੀ ਦੈਨ ਵੀ ਕੈਨ ਸੇ ਹਾਂ ਇੱਥੇ ਵੀ ਤੁਹਾਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲ ਜੂ ਤੁਹਾਨੂੰ ਬਾਲੇ ਬੰਦੇ ਇੱਥੇ ਕਹਿਣਗੇ ਨਹੀਂ ਐ ਸਟੇਜ 'ਚ ਜਦੋਂ ਤੁਸੀਂ ਪਹੁੰਚ ਜਾਂਦੇ ਹੋ ਕਿ ਤੂੰ ਯਾਰ ਵੱਡਾ ਘਰ ਲੈ ਲੈ ਤੁਸੀਂ ਕਹੋਗੇ ਨਹੀਂ ਮੈਂ ਬਿਲਕੁਲ ਠੀਕ ਹਾਂ ਤੁਹਾਡੀ ਤੇ ਅਸਰ ਨਹੀਂ ਹੋਊਗਾ ਐਸ ਸਟੇਜ ਤੇ ਜੇ ਤੁਹਾਨੂੰ ਕੋਈ ਕਹਵੇ ਯਾਰ ਤੈਨੂੰ 40 ਸਾਲ ਹੋ ਗਏ ਕੈਨੇਡਾ ਆਇਆ ਨੂੰ ਘੱਟੋ ਘੱਟ ਤੂੰ 5 6000 ਸਕਰ ਫੀਟ ਦਾ ਘਰ ਤਾਂ ਹੋਣਾ ਚਾਹੀਦਾ ਸੀ ਨਾ ਤੇ ਤੁਹਾਨੂੰ ਪਿੰਚ ਕਰੂਗਾ ਯਾਰ ਵਾਕੇ ਹੋਣਾ ਚਾਹੀਦਾ ਸੀਗਾ ਕਿਉਂਕਿ ਮੈਨੂੰ 40 ਸਾਲ ਹੋ ਗਏ ਜਿਹੜਾ ਬੰਦਾ 10 ਸਾਲ ਪਹਿਲਾਂ ਆਇਆ ਉਹ ਲਈ ਬੈਠਾ ਏਡਾ ਵੱਡਾ ਘਰ ਤਾਂ ਜਿੰਨਾ ਮੇਰਾ ਦੈਨ ਯੂ ਕਟ ਪਿੰਚਡ ਐਸੇ ਗੱਤੇ ਤੁਹਾਨੂੰ ਪੈਂਚ ਨਹੀਂ ਹੁੰਦਾ ਨੋਬਾਡੀ ਕੇਅਰਸ ਐਸੇ ਗੱਤੇ ਤੁਹਾਨੂੰ ਹੁੰਦਾ ਵੀ ਕਿਹੜੇ ਬੰਦੇ ਨੂੰ ਸੁਣੀਏ ਕਿਹੜਾ ਬੰਦਾ ਵਧੀਆ ਗੱਲ ਕਰਦਾ ਤੇ ਤੁਹਾਡੇ ਮਨ ਨੂੰ ਸ਼ਾਂਤੀ ਆਉਂਦੀ ਹੈ ਇੱਥੇ ਆਪਾਂ ਮਨ ਦੀ ਸ਼ਾਂਤੀ ਦੀ ਗੱਲ ਕਰਦੇ ਆ ਸੋ ਇਹ ਹਾਇਰ ਪਰਪਸ ਆਫ ਲਾਈਫ ਜੇ ਤੁਹਾਨੂੰ ਆਪਾਂ ਡਿਫਾਈਨ ਕਰਦੇ ਆ ਉਹ ਬੇਸਿਕਲੀ ਇਹ ਆ ਕਿ ਇੱਥੇ ਆਪਾਂ ਨੂੰ ਇੱਥੇ ਚੁਗਲੀਆਂ ਵੀ ਹੈਗੀਆਂ ਇੱਥੇ ਹੀਰਾ ਫੇਰੀ ਵੀ ਹੈਗੀ ਆ ਚਲਾਕੀ ਵੀ ਹੈਗੀ ਆ ਫਰੇਬੀ ਵੀ ਹੈਗੀ ਆ ਕਤਲ ਵੀ ਹੁੰਦਾ ਇੱਥੇ ਸਾਰਾ ਕੁਝ ਹੁੰਦਾ ਆ ਸਟੇਜ ਦੇ ਵਿੱਚ ਸਾਰਾ ਕੁਝ ਹੁੰਦਾ एवरीथिंग ਇਜ਼ ਚੋਇਸ ਇਥੇ ਬੇਸਿਕਲੀ ਅਸੀਂ ਸਰਵਾਈਵਲ ਮੋਟੀਫਿਟਸ ਕਹਿੰਦੇ ਆ ਜਿੱਦਾ ਜੀ ਲੱਗਦਾ ਦੱਬ ਲੋ ਕੋਈ ਕਿਸੇ ਦੀ ਜ਼ਮੀਨ ਦੱਬੀ بیٹھا ਕੋਈ ਕਿਸੇ ਦਾ ਘਰ ਦੱਬੀ بیٹھا ਕੋਈ ਕੁਝ ਕਰੀ ਜਾਂਦਾ ਉਹ ਐਸ ਸਟੇਜ ਜਦੋਂ ਤੁਸੀਂ ਐਸ ਸਟੇਜ ਤੇ ਆਉਂਦੇ ਹੋ ਤੁਹਾਨੂੰ ਕੋਈ ਇੰਟਰਸਟ ਨਹੀਂ ਹੁੰਦਾ ਯੂ ਆਰ ਨਾਟ ਕਨਸਰਨਡ ਵਿਦ ਐਨੀ ਆਫ ਦਸ ਤੁਸੀਂ ਆਪਣੀ ਇੱਕ ਜ਼ਿੰਦਗੀ ਬੜੀ ਵਧੀਆ ਤਰੀਕੇ ਨਾਲ ਸੈਨ ਨਹੀਂ ਔਰ ਜਦੋਂ ਤੁਹਾਡੇ ਘਰ ਦੇ ਵਿੱਚ ਤੁਸੀਂ ਐਸ ਸਟੇਜ ਤੇ ਜਿਉਂਦੇ ਹੋ ਫਿਰ ਤੁਹਾਡੀ ਦੌੜ ਪੈਸਿਆਂ ਤੇ ਨਹੀਂ ਹੁੰਦੀ ਹਾਲਾਂਕਿ ਪੈਸੇ ਚਾਹੀਦੇ ਕਿਤੇ ਵੀ ਪੂਰੇ ਗੁਰੂ ਗ੍ਰੰਥ ਸਾਹਿਬ ਚ ਇਹ ਨਹੀਂ ਲਿਖਿਆ ਜਾ ਕਿਸੇ ਵੀ ਆਪਣੇ ਨੇਕ ਨਹੀਂ ਇਹ ਨਹੀਂ ਕਿਹਾ ਕਿ ਤੁਸੀਂ ਪੈਸੇ ਨਾ ਕਮਾਓ ਇਹ ਨਹੀਂ ਕਿਤੇ ਕਿਹਾ ਉਹਨਾਂ ਨੇ ਕਿਹਾ ਵੀ ਐਸ ਤੇ ਵਿੱਚ ਔਰ ਐਸ ਤੇ ਵਿੱਚ ਫਰਕ ਕੀ ਆ ਪੈਸਿਆਂ ਦਾ ਕਿ ਇੱਥੇ ਆਪਾਂ ਪੈਸਿਆਂ ਦੀ ਪਕੜ ਕਰ ਲੈਣੇ ਆ ਇੱਥੇ ਆਪਾਂ ਕਹਿੰਨੇ ਆ ਜੇ ਹੈਗੇ ਤਾਂ ਠੀਕ ਆ ਨਹੀਂ ਵੀ ਹੈਗੇ ਤਾਂ ਉਹਨੇ ਚ ਸਾਰ ਲਾ ਗਲੀ ਮੁੱਕ ਗਈ ਸੋ ਇਟ ਡਸਨਟ ਮੇਕ दैट ਮਚ ਆਫ ਅ ਡਿਫਰੈਂਸ ਇੰਨਾ ਹੀ ਫਰਕ ਆ ਸੋ ਜਿਹੜਾ ਹਾਇਰ ਪਰਪਸ ਆਫ ਲਾਈਫ ਆ ਉਹ ਆਏ ਕਰਕੇ ਆਪਣਾ ਹਾਇਰ ਪਰਪਸ ਡਿਫਾਈਨ ਹੁੰਦਾ ਜ਼ਿੰਦਗੀ ਦੇ ਵਿੱਚ